ਲੈ ਸੱਜਣੋ, ਆਹ ਬਾਈ ਨਾਲ ਕਰਾਉਣਾ ਗੱਲਬਾਤ, ਜਾਨਵਰ ਐਨ ਚੰਗੇ ਲੈ ਕੇ ਪਹੁੰਚਿਆ ਹੋਇਆ। ਬਾਈ ਕੀ ਹਾਲ ਨੇ?
ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਕਿਹੜਾ ਏਰੀਆ ਬਾਈ ਦਾ?
ਬਾਈ ਖਾਸ ਪਿੰਡ ਜੋਧਾ ਜੀ, ਲੁਧਿਆਣੇ।
ਅੱਛਾ ਜੋਧਾ, ਠੀਕ ਹੈ, ਲੁਧਿਆਣਾ ਜ਼ਿਲ੍ਹਾ ਆ ਗਿਆ। ਠੀਕ ਹੈ, ਵਪਾਰ ਕਰਦੇ ਹੋ ਬਾਈ?
ਹਾਂਜੀ।
ਵਪਾਰ ਕਰਦੇ ਹੋ ਸੱਜਣੋ। ਪਸ਼ੂ ਨੇ ਦੋ ਹੈ?
ਹਾਂਜੀ ਬਾਈ।
ਸੂਏ ਨੇ ਬਾਈ ਦੋਏ?
ਦੋਨੇ ਸੂਏ।
ਦੋਨੇ ਸੂਏ ਨੇ। ਲੈ ਬਾਕੀ ਕਰਾਂਗੇ ਸੱਜਣੋ ਗੱਲਾਂ ਬਾਅਦ ਦੇ ਵਿੱਚ, ਆਹ ਝੋਟੀ ਤੋਂ ਕਰਾਉਣਾ ਸ਼ੁਰੂ, ਦਰਸ਼ਨ ਪਵਾਉਣੇ ਤੁਹਾਨੂੰ।
ਰਾਤ ਸੂਈ ਆ ਬਾਈ ਜੀ ਇਹ ਕੱਟੀ।
ਹੈ ਬਾਈ?
ਰਾਤ ਸੂਈ ਆ ਗਿਆਰਾਂ ਵਜੇ, ਫੇਰ ਫੂਰ ਵਧੀਆ ਪੈ ਗਈ ਬਾਈ।
ਲੈ ਰਾਤ ਸੂਈ ਆ ਸੱਜਣੋ। ਸੂਆ ਬਾਈ ਕਿਹੜੇ ਆ ਇਹ?
ਸੂਆ ਵੀਰ ਜੀ ਦੂਜੇ ਦੰਦੀ ਛਿੱਗੀ ਆ, ਨਰਮ ਦੰਦੀ।
ਅੱਛਾ, ਲੈ ਦੰਦੀ ਹੈਗੀ ਆ ਸੱਜਣੋ ਛਿੱਗੀ। ਲੈ ਤੁਹਾਨੂੰ ਲੇਵੇ ਦੇ ਕਰਾਉਣਾ ਦਰਸ਼ਨ। ਕਿੰਨਾ ਕੁ ਬੋਲਾ ਬੋਲਾ ਕੱਢਤਾ?
ਬੋਲਾ ਵੀਰੇ ਵਧੀਆ ਕੱਢਿਆ, ਪਿਛਲੇ ਸੂਏ ਝੋਟੀ ਨੇ ਚੌਦਾਂ ਕਿਲੋ ਦੁੱਧ ਦਿੱਤਾ।
ਅੱਛਾ, ਦੁੱਧ ਕੱਢਿਆ ਪਹਿਲੇ ਸੂਏ ਚੌਦਾਂ, ਐਤਕੀ ਫਿਰ ਕਿੰਨਾ ਕੁ ਚਵਾ?
ਕੀ ਵੀਰੇ ਦੇ ਦੂ ਪੰਦਰਾਂ ਦੇ ਤੇ ਸੋਲਾਂ ਦੇ ਤੇ ਗਾਂ ਸੇਵਾ ਮਾਰ।
ਅੱਛਾ, ਦੁੱਧ ਹੁੰਦਾ ਆਪਦੀ ਸੇਵਾ ਦਾ ਸੱਜਣੋ, ਪਰ ਜੇ ਆਪਾਂ ਗੱਲ ਕਰ ਲਈਏ ਬਾਈ ਕਹਿੰਦਾ ਤੇਰਾਂ ਕਿਲੋ ਭਲੂਣ ਨੇ ਦਿੱਤਾ, ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਦੇ ਦੂਗੀ ਖੁੱਲਾ। ਚਵਾਈ ਚੂਈ ਦੀ ਕਿਵੇਂ ਬਾਈ?
ਬਾਈ ਖਰੀ ਆ ਹੁਣ, ਪੂਰੀ ਖਰੀ।
ਅੱਛਾ ਠੀਕ ਹੈ, ਮਾਲਕ ਤਾਂ ਕਿਉਂ ਮਾੜੀ ਕਹੂਗਾ ਹੈ।
ਨਹੀਂ ਨਹੀਂ ਭਾਈ, ਬਹਿ ਜਾਣਾ ਥੱਲੇ ਹੁਣ ਤਾਂ ਦੇਖ ਲੈਣਾ ਕਿਉਂ ਜੀ।
ਠੀਕ ਹੈ ਠੀਕ ਹੈ ਠੀਕ ਹੈ, ਬਾਕੀ ਦੇਖਾ ਚਵਾਈ ਤੋਂ ਪਤਾ ਲੱਗ ਜੂ।
ਬਾਕੀ ਥਾਣਾ ਥਾਣ ਦੱਸਦਾ ਬਾਈ ਜੀ।
ਠੀਕ ਹੈ ਠੀਕ ਹੈ, ਥਣ ਥੁਣ ਸੱਜਣੋ ਪੂਰਾ ਨੀ ਚੰਗਾ ਲੱਗਿਆ ਵਾ, ਥੋੜੀ ਜਿਹੀ ਹਜੇ ਭਲਾਂ ਤੇ ਝੋਟੀ। ਆਹ ਬੱਚਾ ਆ ਗਿਆ, ਕੀ ਹੈ ਬੱਚਾ?
ਮੇਲ ਕਾ।
ਮੇਲ ਕਾਫ। ਠੀਕ ਹੈ, ਕੀ ਮੁੱਲ ਕਰਦਾ ਬਾਈ?
ਮੁੱਲ ਬਾਈ ਜੀ ਡੇਢ ਲੱਖ।
ਡੇਢ ਲੱਖ ਰੁਪਏ। ਕਿੰਨੇ ਦੇ ਦਾਂਗੇ?
ਉਹ ਮੌਕੇ ਤੇ ਹੋ ਜੀ, ਜਿੰਨੇ ਦੀ ਗਾਹਕ ਮੰਗੂ ਦੇ ਕੇ ਤੋਰਾਂਗੇ ਜਦੋਂ ਲੈਣ ਆ ਗਿਆ।
ਨਹੀਂ ਫੇਰ ਵੀ। ਅੱਛਾ ਠੀਕ ਹੈ, ਲੈ ਮੌਕੇ ਤੇ ਸੱਜਣੋਂ ਹੋ ਜਾਊਗਾ ਮਾਨਤਾਨ। ਆ ਗੱਬਣਾ ਕਸੂਈ ਆ?
ਹਾਂ ਇਹ ਵੀਰੇ ਗੱਬਣ, ਇਹ ਗੱਬਣਾ ਕੱਟੀ ਵੀਰੇ ਨਰਮ ਹਜੇ ਕੱਢਦੀ ਤਾਂ।
ਠੀਕ ਹੈ, ਲੈ ਤੋਰ ਫਿਰ ਇਹਨੂੰ ਵੀ। ਇਹ ਕਿਹੜੇ ਸੂਏ ਸੂਗੀ?
ਇਹ ਵੀਰੇ ਤੀ ਜੀ।
ਇਹ ਸੂਗੀ ਤੀਜੇ। ਅੱਛਾ, ਤੀਜੇ ਸੂਏ ਸੱਜਣੋਂ ਸੂਗੀ। ਲੈ ਸਿੰਗ ਥੋੜਾ ਜਿਹਾ ਸੱਜਣੋਂ ਖੁੱਲਾ ਆ ਗਿਆ, ਪਰ ਜੇ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ, ਥਣ ਥੁਣ ਝੋਟੀ ਨੂੰ ਬੜਾ ਚੰਗਾ ਲੱਗਿਆ ਹੋਇਆ, ਬਣਨਾ ਝੋਟੀ ਨੇ ਨਾ ਪੂਰਾ ਹਲੇ। ਕਹੇ ਕੁ ਦਿਨ ਕੱਢਦੀ ਆ ਵੀਰੇ?
ਸਵਾ ਲੱਖ ਇਹ ਦੱਸਦਾ ਰਹਿੰਦੇ ਵੀਰੇ, ਸਵਾ ਲੱਖ।
ਅੱਛਾ, ਦਿਨ ਰਹਿੰਦੇ ਨੇ ਦਸ, ਸਵਾ ਲੱਖ ਰੁਪਏ ਦੀ ਦੇ ਦੇਗਾ ਹੈ। ਮੋੜ ਲਿਆ।
ਇਹਦਾ ਬਾਈ ਜੀ ਡੇਢ ਲੱਖ ਰੁਪਇਆ। ਰਾਤ ਪਈ ਹੈ ਕੱਟੀ, ਜ਼ਬਾਨ ਨਹੀਂ ਹੋਈ ਹਜੇ, ਛਿੱਗੀ ਹੈ ਮੂੰਹ ਤੋਂ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀਰੇ ਤੇਰਾਂ ਚੌਦਾਂ ਕਿਲੋ ਦਿੱਤਾ, ਕਹਿਣ ਨੂੰ ਜਿੰਨਾ ਮਰਜ਼ੀ ਕਹੀ ਤੂੰ।
ਠੀਕ ਹੈ, ਲੈ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਸੱਜਣੋ। ਬਾਕੀ ਸੱਜਣੋ ਪਸ਼ੂ ਦਾ ਤਿਆਰ ਹੋ ਕੇ ਪਤਾ ਲੱਗਦਾ ਵੀ ਕਿੰਨਾ ਕੁ ਪਸ਼ੂ ਬਣਦਾ। ਇਹ ਕਿੰਨੇ ਦੇ ਦਾਂਗੇ?
ਇਹ ਵੀਰੇ ਇੱਕ ਵੀਹ ਦੀ ਦੇ ਦਾਂਗੇ ਕੱਟੀ।
ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ। ਠੀਕ ਹੈ, ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਸਤਾਨਵੇਂ ਸੱਤ ਚੁਰਾਨਵੇਂ ਸਤਾਨਵੇਂ ਸੱਤ ਚੁਰਾਨਵੇਂ ਉੱਨੀ ਅੱਠ ਸੌ।
ਠੀਕ ਹੈ ਜੀ। ਉੱਨੀ ਅੱਠ ਸੌ। ਠੀਕ ਹੈ ਬਾਈ। ਲੈ ਸੱਜਣੋ ਬਾਈ ਨਾਲ ਕਰਾਉਣਾ ਗੱਲਬਾਤ ਆ। ਲੈ ਇੱਕ ਵਾਰੀ ਆਪਾਂ ਬਣਾਈ ਤੀ ਬਾਈ ਦੀ ਵੀਡੀਓ ਕਰਾ ਲਈ, ਇੱਕ ਵਾਰੀ ਬਣਾਈ ਤੀ ਖੰਨੇ, ਤੇ ਅੱਜ ਬਣਾਉਣ ਲੱਗਿਆ ਆਪਾਂ ਰਾਮਪੁਰਾ ਫੁੱਲ ਮੰਡੀ ਤੇ ਵੀਡੀਓ। ਬਾਈ ਕੀ ਹਾਲ ਨੇ? ਠੀਕ ਹੈ, ਨਾਮ ਜੀ? ਮਨਦੀਪ ਸਿੰਘ। ਥੋੜਾ ਉੱਚੀ ਬੋਲ। ਚਾਹ ਨਹੀਂ ਪੀਤੀ ਅੱਜ? ਅੱਛਾ ਅੱਛਾ, ਹੋਰ ਪਰਿਵਾਰ ਠੀਕ ਹੈ? ਠੀਕ ਹੈ ਠੀਕ ਹੈ। ਕਿਆ ਜਾਨਵਰ ਲਿਆਇਆ ਜਾ? ਜਾਨਵਰ ਲਿਆਇਆ ਪੰਜ, ਕੋਈ ਵੇਚੀ ਕਰੀ ਬੋਣੀ? ਅੱਛਾ ਠੀਕ ਹੈ, ਸੂਈਆਂ ਨੇ ਪੰਜੇ?
ਇੱਕ ਗੱਬਣਾ, ਚਾਰ ਸੂਈਆਂ ਨਾਲ। ਲੈ ਸੱਜਣੋ, ਕੱਲੇ ਕੱਲੇ ਪਸ਼ੂ ਦੀ ਲਵਾਂਗੇ ਡਿਟੇਲ, ਕਰਾਵਾਂਗੇ ਰੇਟ ਵਿੱਚੇ ਵੀਡੀਓ ਦੇ। ਲੈ ਤੋਰੋ ਜੀ। ਆਹ ਝੋਟੀ ਮੈਂ ਦਿਖਾਈਏ ਪਹਿਲਾਂ ਆਪਾਂ।
ਹਾਂਜੀ, ਇਹ ਗੱਭਣ ਹੈ।
ਗੱਬਣ ਮੈਂ ਦਿਖਾਉਣਾ ਸੱਜਣੋ। ਸੂਆ ਕਿਹੜਾ ਜੀ?
ਇਹ ਦੂਜੇ ਸੂਏ
ਦੂਜੇ ਸੂਗੀ ਕਿ ਤੀਜੇ?
ਤੀ- ਦੂਜੇ ਸੂਣਾ ਜੀ।
ਅੱਛਾ, ਦੂਜੇ ਸੂਣਾ ਸੱਜਣੋ, ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਮੈਂ ਕਈ ਕਦਨ ਕੱਢਦੀ ਆ ਵੀਰੇ? ਅੱਛਾ, ਦਿਨ ਲੈ ਜੂ ਸੱਜਣੋ ਦਸ। ਦੇਖ ਸਕਦੇ ਹੋ ਥਣ ਥਣਾਉਣ ਮੈਨੂੰ ਬੜਾ ਚੰਗਾ ਲੱਗਿਆ, ਗੋਲ ਸਿੰਗ ਆ। ਲੈ ਬਾਈ ਤੋਂ ਲੈਣਾ ਡਿਟੇਲ। ਬਾਈ, ਦੁੱਧ ਦੀ ਕਿੰਨੇ ਕੁ ਜ਼ਿੰਮੇਵਾਰੀ ਆ? ਪੰਦਰਾਂ ਕਿਲੋ। ਅੱਛਾ, ਬੰਦ ਹੋਈ ਆ ਜੋ। ਦੁੱਧ ਦੇ ਦੂ ਸੱਜਣੋ ਪੰਦਰਾਂ ਕਿਲੋ। ਕੀ ਕਿੰਨੇ ਦੀ ਦੇ ਦਾਂਗੇ ਬਾਈ ਇਹ?
ਹਾਂ ਨਾ ਵੀਰੇ।
ਹਾਂਜੀ।
ਹਾਂ ਨਾ ਇੱਕ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ ਦੀ ਹਾਂ ਨਾ ਹੋ ਜਾਊਗੀ। ਠੀਕ ਆ, ਬੰਦ ਹੋ ਜੀ। ਦੂਜੀ ਕਿਹੜੀ ਆ?
ਇਹ ਤਾਜੀ ਸੂਈ ਹੈ।
ਠੀਕ ਆ, ਬੰਦ ਹੋ ਜੀ, ਬੰਦ ਹੋ। ਲੈ ਦੂਜੀ ਮੈਂ ਇਹ ਆ ਗਈ ਸੱਜਣੋ। ਸੂਆ?
ਇਹ ਤੀ- ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਈ ਆ।
ਰਾਤ ਹੀ ਸੂਈ ਆ।
ਅੱਛਾ, ਰਾਤ।
ਸਵੇਰੇ ਜੇਰ ਪਈ ਆ ਜੀ, ਹੁਣ ਮੰਡੀ ਹੈ ਜੀ।
ਕਿੰਨਾ ਕੁ ਬੋਲਾ ਕੱਢਦਾ?
ਬੋਲਾ ਤਿੰਨ ਕਿਲੋ ਕੱਢ ਕੇ ਬੱਚੇ ਨੂੰ।
ਦੁੱਧ ਕੱਢ। ਅੱਛਾ, ਬੱਚੇ ਨੂੰ ਪਿਆ ਹੈ ਤਿੰਨ ਕਿਲੋ। ਲੈ ਤੋਰ ਫਿਰ ਇਹਨੂੰ ਮਾੜਾ ਜਿਹਾ।
ਹਾਂਜੀ ਬਾਈ।
ਲੈ ਸੱਜਣੋ, ਤਿੰਨ ਕਿਲੋ ਬੋਲਾ ਕੱਢਿਆ ਹੋਇਆ, ਸੂਏ ਤੀਜੇ ਸੂਈ ਹੋਈ ਹੈ। ਲੈ ਸਿੰਗ ਸੁੱਜ ਸੱਜਣੋ, ਪੂਰਾ ਟੌਪ ਕੁਆਲਿਟੀ ਦਾ ਇਹਦਾ ਗੋਲ ਸਿੰਗ ਆ। ਮੈਂ ਥਣ ਥੁਣ ਸੱਜਣੋ ਮੈਂ ਇਹਨੂੰ ਬੜਾ ਚੰਗਾ ਲੱਗਿਆ ਹੋਇਆ। ਥੋੜੀ ਹੈਗੀ ਮਧਰੀ ਗੋਡੀ ਦੀ ਆ, ਪਰ ਜੇ ਆਪਾਂ ਮੈਂ ਇਹਦੇ ਵਜਨ ਵਜਨ ਦੀ ਗੱਲ ਕਰ ਲਈਏ, ਐਨ ਪੂਰੀ ਚੰਗੀ ਬਾਡੀ ਦੀ ਆ ਸੱਜਣੋ। ਲੈ ਅੱਗੋਂ ਦੇਖ ਲਓ ਸੱਜਣੋ ਲੇਵਾ, ਮੈਂ ਇਹਨੂੰ ਬੜਾ ਚੰਗਾ ਲੱਗਿਆ ਹੋਇਆ। ਬਾਈ, ਇਹ ਕਿੰਨੇ ਦੇ ਦਾਂਗੇ?
ਪੱਕਾ ਫਿਕਸ ਇੱਕ ਤੀਹ ਦੀ ਦੇ ਦਾਂਗੇ।
ਇੱਕ ਤੀਹ ਦੀ ਹੈ।
ਹਾਂਜੀ।
ਠੀਕ ਹੈ, ਤੇ ਦੁੱਧ ਕਿੰਨਾ ਕੁ ਦੇ ਦੂ ਬਾਈ?
ਦੁੱਧ ਦੇ ਦੂ ਵੀਰੇ ਸੋਲਾਂ ਸਤਾਰਾਂ ਕਿਲੋ ਖੁੱਲਾ।
ਅੱਛਾ, ਸੋਲਾਂ ਸਤਾਰਾਂ ਕਿਲੋ ਬਾਈ ਕਹਿੰਦਾ ਸੱਜਣੋ ਦੁੱਧ ਦੇ ਦਊਗੀ। ਇੱਕ ਤੀਹ ਦੀ ਜਸਨੋ ਹੋ ਜੂਗੀ। ਠੀਕ ਹੈ, ਬੰਦ ਹੋ ਜੀ, ਬੰਦ ਹੋ। ਲੈ ਤੀਜੀ ਆ ਗਈ ਹੈ ਬਾਈ।
ਹਾਂਜੀ।
ਲੈ ਤੀਜੀ ਮੈਂ ਸੱਜਣੋ ਆ ਗਈ। ਲੈ ਇਹ ਵੀ ਤੋਰ ਦੇ ਦਬਾ ਕਿਹੜਾ ਇਹਦਾ। ਲੈ ਬਾਈ ਹੋਰਾਂ ਨੇ ਸੱਜਣੋ ਪੂਰੇ ਵੱਡੇ ਰਿਕਾਰਡ ਵਾਲੇ ਪਸ਼ੂ ਹੁੰਦੇ ਨੇ, ਚੰਗੇ ਦੁੱਧ ਵਾਲੇ। ਇਹਦਾ ਬਾਈ ਸੂਆ ਕਿਹੜਾ? ਦੂ ਤੀਜੇ। ਠੀਕ ਆ, ਤਾਂ ਸੱਜਣੋ ਤੀਜੇ ਸੂਏ ਆ, ਪਰ ਜੇ ਆਪਾਂ ਲੇਵੇ ਲੂਵੇ ਦੀ ਗੱਲ ਕਰ ਲਈਏ ਨਾ, ਚੰਗੀ ਕੁਆਲਿਟੀ ਦਾ ਥਣ ਥੁਣ ਬੜਾ ਚੰਗਾ ਲੱਗਾ। ਐਨ ਲੰਬੀ ਜਿਹੀ ਤੋਰ ਦੇ ਬਾਈ ਇੱਧਰ ਨੂੰ। ਲੈ ਦੁਬਾਰੇ ਦੇਖ ਸਕਦੇ ਹੋ ਲੇਵਾ ਐਨ ਪੂਰੇ ਸਾਰੇ ਪੱਖਾਂ ਤੋਂ ਮੈਂ ਚੰਗੀ ਬਹੁਤ। ਬਾਈ, ਦੁੱਧ ਕਿੰਨਾ ਕੁ ਤਿਆਰ ਹੈ ਥੱਲੇ?
ਇਹਦੇ ਥੱਲੇ ਵੀਰੇ ਸੋਲਾਂ ਕਿਲੋ ਤੋਂ ਬਾਹਰ ਦੁੱਧ ਆ।
ਦੁੱਧ ਹੈਗਾ ਸੋਲਾਂ ਕਿਲੋ ਤੋਂ ਬਾਹਰੇ। ਠੀਕ ਹੈ। ਲੈ ਸੱਜਣੋ, ਇਹੋ ਜਿਹਾ ਲੇਵਾ ਨਹੀਂ ਮਿਲਦਾ ਪਸ਼ੂ ਦਾ, ਤੁਸੀਂ ਦੇਖ ਸਕਦੇ ਹੋ, ਲੇਵਾ ਲੂਆ ਦੇਖ ਸਕਦੇ ਹੋ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਏ ਵੀਰੇ ਦਸ।
ਦਸ ਦਿਨ ਹੈ। ਬੱਚਾ ਕੀ ਇਹਦੇ ਮਾਰਾ?
ਬੱਚਾ ਮੇਲ ਕਾਫ।
ਠੀਕ ਹੈ, ਇਹ ਕਿੰਨੇ ਦੇ ਦਾਂਗੇ ਬਾਈ ਆਪਾਂ?
ਇਹ ਹਾਂ ਨਾ ਇਹ ਵੀ ਇੱਕ ਤੀਹ ਦੀ।
ਇੱਕ ਇੱਕ ਲੱਖ ਤੀਹ ਹਜ਼ਾਰ ਦੀ ਹਾਂ ਨਾ ਹੋਊਗੀ।
ਤੀਹ।
ਠੀਕ ਆ। ਅਗਲੀ ਬਾਈ ਆ ਗਈ ਹੈ। ਲੈ ਸੱਜਣੋ, ਇੱਕ ਸੱਜਣੋ ਆ ਆ ਗਈ ਝੋਟੀ। ਇਹਦਾ ਕਿਹੜਾ ਸੂਆ ਭਰਾ?
ਦੂਜਾ ਸੂਆ।
ਸੂਆ ਹੈਗਾ ਦੂਜਾ ਹੈ, ਦੂਜੇ ਸੂਈ ਆ।
ਦੂਜੇ ਸੂਏ ਸੂਈ ਆ, ਦੂਜੇ ਸੂਏ ਸੂਈ।
ਠੀਕ ਆ। ਲੈ ਸਿੰਗ ਸੁੰਗ ਦੇਖ ਸਕਦੇ ਹੋ, ਗੋਲ ਸਿੰਗ, ਛੋਟਾ ਸਿੰਗ ਦੀ ਆ ਸੱਜਣੋ। ਲੈ ਲੇਵੇ ਲੂਵੇ ਜੇ ਗੱਲ ਕਰ ਲਈਏ ਆਪਾਂ, ਐਨ ਪੂਰਾ ਚੰਗਾ ਲੇਵਾ, ਹਣ ਥਣ ਪੂਰਾ ਗੈਪ ਤੇ ਲੱਗਿਆ ਸੱਜਣੋ, ਦੇਖ ਸਕਦੇ ਹੋ ਪੂਰਾ ਗੋਲ ਗੋਲ ਆਰਡਰ ਆ ਗਿਆ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ?
ਇਹ ਹਲੇ ਵੀਰੇ ਹੁਣ ਚੌਦਾਂ ਕਿਲੋ ਤਿਆਰ ਆ।
ਅੱਛਾ, ਦੁੱਧ ਹੈਗਾ ਸੱਜਣੋ ਚੌਦਾਂ ਕਿਲੋ ਤਿਆਰ। ਇਹ ਬਾਈ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ? ਹਫਤਾ ਹੋ ਗਿਆ ਸੂਈ ਨੂੰ। ਠੀਕ ਹੈ। ਬਸ ਸੂਈ ਨੂੰ ਸੱਜਣੋ ਹਫਤਾ ਹੋ ਗਿਆ। ਇਹ ਕਿੰਨੇ ਦੇ ਦਾਂਗੇ?
ਇਹ ਹਾਂ ਨਾ ਵੀਰੇ, ਹਾਂ ਨਾ ਇੱਕ ਸੱਤਰ ਦੀ।
ਹਾਂ, ਇੱਕ ਲੱਖ ਸੱਤਰ ਹਜ਼ਾਰ ਦੀ ਹਾਂ ਨਾ ਹੋ ਜੂਗੀ। ਠੀਕ ਹੈ। ਆ ਵੀ ਆਪਣੀ ਲਾਸਟ ਵਾਲੀ। ਠੀਕ ਹੈ। ਲੈ ਲਾਸਟ ਸੱਜਣੋ ਪੰਜਵੀਂ ਝੋਟੀ ਹੈਗੀ ਆ ਆਹਾ ਬਾਈ ਲਵੇ। ਇਹਦਾ ਕਿਹੜਾ ਸੂਆ?
ਇਹ ਤੀਜੇ ਸੂਏ।
ਤੀਜੇ ਸੂਏ ਸੱਜਣੋ, ਤੀਜੇ ਸੂਏ ਮੈਂ ਆ ਗਈ, ਪੈਂਦੀ ਦੂਜੇ ਦਾ ਝੋਟੀ ਪਣ ਪੈਂਦਾ, ਦੇਖ ਸਕਦੇ ਹੋ ਪੂਰੇ ਵੱਡੇ ਕੱਦ ਦੀ ਆ। ਮੋੜ ਲਿਆ ਬਾਈ, ਥੋੜਾ ਜਿਹਾ ਕਿਵੇਂ ਅੰਦਰਲਾ ਪਾਸਾ ਜਿਹਾ ਰੱਖਦੀ ਆ।
ਹਾਂ, ਥੋੜਾ ਜਿਹਾ।
ਅੱਛਾ, ਉਨੀ ਵੀ ਹੈਗਾ। ਠੀਕ ਆ, ਠੀਕ ਆ। ਇਹ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਉਹ ਤਾਂ ਹੈਗਾ ਵੀਰੇ ਪੰਦਰਾਂ ਤੋਂ ਬਾਹਰ ਹੀ ਆ।
ਅੱਛਾ, ਦੁੱਧ ਹੈਗਾ ਪੰਦਰਾਂ ਕਿਲੋ ਤੋਂ ਸੱਜਣੋਂ ਬਾਹਰੇ। ਲੈ ਲੇਵੇ ਲੂਵਾ ਪੂਰਾ ਐਨ ਚੰਗਾ। ਤੇ ਇਹ ਕਿੰਨੇ ਦੇ ਦਾਂਗੇ?
ਇਹ ਵੀ ਬਸ ਪੱਕਾ ਹੀ ਇਸ ਨੂੰ ਇੱਕ
ਇੱਕ ਪੱਚੀ। ਠੀਕ ਹੈ। ਲੈ ਸਵਾ ਦੀ ਝੋਟੀ ਸੱਜਣੋਂ ਆ ਹੋ ਜੂ। ਲੈ ਦੁਬਾਰੇ ਫਿਰ ਤੁਹਾਨੂੰ ਰੇਟ ਫਿਰ ਦੱਸ ਦਈਏ। ਆਹ ਕਿੰਨੇ ਦੱਸਿਆ? ਇੱਕ ਸੱਤਰ ਦੀ।
ਹਾਂਜੀ,
ਇੱਕ ਸੱਤਰ ਦੀ। ਆ ਮੈਂ
ਇੱਕ ਤੀਹ।
ਇੱਕ ਲੱਖ ਤੀਹ ਹਜ਼ਾਰ ਦੀ। ਆ ਗੱਬਣ ਬਾਈ ਇਹ
ਹਾਂਜੀ, ਇਹ ਵੀ ਹੁਣ ਦੇ ਦਾਂਗੇ ਜੀ ਇੱਕ ਤੀਹ ਦੀ ਦੇ ਦਾਂਗੇ।
ਇਹ ਵੀ ਇੱਕ ਤੀਹ ਦੀ ਦੇ ਦਾਂਗੇ। ਇਹਦਾ ਮੁੱਲ ਕੀ ਕਰਿਆ ਇਹਦੀ?
ਇਹ ਤਾਂ ਜੀ ਇਹ ਵੀ ਇੱਕ ਤੀਹ ਦੀ।
ਇਹ ਵੀ ਇੱਕ ਤੀਹ ਦੀ ਦੇ ਦਾਂਗੇ। ਲੈ ਸੱਜਣੋਂ ਤੁਹਾਨੂੰ ਦਿਖਾ ਦਈਏ ਅੱਗੇ ਤੋਂ ਬੱਚੇ। ਮੈਂ ਬੱਚੇ ਵੀ ਹੈਗੇ ਨੇ ਸੱਜਣੋਂ ਤਾਜ਼ੇ। ਲੈ ਬਾਈ ਦਾ ਕੰਟੈਕਟ ਨੰਬਰ ਲੈ ਕੇ ਦੇ ਦਾਂਗੇ ਤੁਹਾਨੂੰ, ਸੰਪਰਕ ਕਰ ਲਿਓ। ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਇੱਕ ਬਿਆਲੀ ਇਕਹੱਤਰ ਸੱਤ ਪਚਾਸੀ ਪਚਾਸੀ।
ਅਠਾਨਵੇਂ ਇੱਕ ਬਿਆਲੀ ਜੀ ਇਕਹੱਤਰ ਸੱਤ। ਠੀਕ ਹੈ। ਲੈ ਇਕਹੱਤਰ ਸੱਤ ਪਚਾਸੀ ਸੱਜਣੋਂ, ਲੈ ਸੰਪਰਕ ਕਰ ਲਿਓ, ਮੋਬਾਈਲ ਨੰਬਰ ਤੁਹਾਨੂੰ ਲੈ ਕੇ ਦੇਤਾ। ਘਰੇ ਕਿੰਨੇ ਪਸ਼ੂ ਹੁੰਦੇ ਆ ਬਾਈ?
ਘਰੇ ਹੈਗੇ ਦਸ ਬਾਰਾਂ।
ਦਸ ਬਾਰਾਂ ਘਰੇ ਹੈਗੇ ਆ ਪਸ਼ੂ। ਠੀਕ ਹੈ ਜੀ। ਲੈ ਸੱਜਣੋਂ ਕਾਲੇ ਨਾਲ ਕਰਾਉਣਾ ਗੱਲਬਾਤ। ਪਿੰਡ ਕਿਹੜਾ ਬਾਈ ਸੰਘੇੜਾ?
ਸੇਖਾ ਵੀਰੇ।
ਸੇਖਾ। ਠੀਕ ਹੈ, ਪਿੰਡ ਹੈਗਾ ਸੇਖਾ। ਕੈ ਜਾਨਵਰ ਲਿਆ ਦੀ?
ਪੰਜ ਲੈ ਕੇ ਆਏ ਜੀ ਵੀਰੇ, ਤਿੰਨ ਵੇਚੇ ਵੀਰੇ।
ਕੈ ਵੇਚੀ ਵੇਚੇ ਕੋਈ? ਅੱਛਾ। ਲੈ ਬਾਈ ਆ ਮੈਂ ਦਿਖਾਉਣਾ ਤੁਹਾਨੂੰ। ਕਿਹੜਾ ਸੂਆ ਬਾਈ ਇਹਦਾ? ਦੂਜਾ ਸੂਆ। ਕਹਿ ਕਿਤਨਾ ਤੁਸੀਂ ਹੋਈ ਆ ਹੈ?
ਕੈ ਕੁ ਦਿਨਾਂ ਦੀ ਸੂਈ ਹੋਈ ਆ?
ਇਹ ਸੂਈ ਨੂੰ ਅੱਜ ਪੰਜਵਾਂ ਦਿਨ ਆ ਜੀ।
ਸੂਈ ਨੂੰ ਪੰਜਵਾਂ ਦਿਨ। ਦੁੱਧ ਕਿੰਨਾ ਕੁ?
ਦੁੱਧ ਹੁਣ ਹੋਊ ਜੀ ਚੌਦਾਂ ਕਿਲੋ ਇਹਦੇ ਥੱਲੇ।
ਦੁੱਧ ਹੋਊਗਾ ਚੌਦਾਂ ਕਿਲੋ ਦੁੱਧ ਤਿਆਰ ਹੈ। ਇਹਦਾ ਭਾਅ ਕੀ ਕਰਦਾ ਫਿਰ?
ਇਹਦਾ ਇੱਕ ਸੱਤਰ ਮੰਗਦੇ ਆ ਵੀਰੇ।
ਇੱਕ ਲੱਖ ਸੱਤਰ ਹਜ਼ਾਰ। ਠੀਕ ਹੈ। ਬੱਚਾ ਕਿਹੜਾ ਇਹਦਾ? ਉਹ ਬੱਚਾ। ਠੀਕ ਹੈ। ਕਿੰਨਾ ਕੁ ਦੁੱਧ ਤਿਆਰ ਕਰ ਗਿਆ?
ਦੁੱਧ ਚੌਦਾਂ ਕਿਲੋ ਆ।
ਦੁੱਧ ਚੌਦਾਂ ਕਿਲੋ। ਬੰਦੇ ਬਾਈ ਆਹ ਝੋਟੀ ਬੰਦੇ ਉਰਲੀ ਆਹ ਬੰਦੇ। ਲੈ ਹੁਣ ਆਹ ਝੋਟੀ ਦਿਖਾਉਣੇ ਆ। ਇਹਦਾ ਸੂਆ ਕਾਲੇ
ਇਹਦਾ ਦੂਜੀ ਆ ਜੀ, ਦੂਜਾ ਸੂਆ ਜੀ।
ਹੈ? ਦੂਜਾ ਸੂਆ। ਅੱਛਾ, ਇਹਦਾ ਆਪਣਾ ਦੁੱਧ ਕਿੰਨਾ ਕੁ ਤਿਆਰ ਹੈ ਥੱਲੇ?
ਇਹਦੇ ਥੱਲੇ ਵੀ ਚੌਦਾਂ ਕਿਲੋ ਦੁੱਧ ਤਿਆਰ ਆ ਜੀ।
ਦੁੱਧ ਹੈਗਾ ਚੌਦਾਂ ਕਿਲੋ ਤਿਆਰ। ਇਹਦਾ ਕਾਲੇ ਮੁੱਲ ਫਿਰ ਇਹਦਾ ਇਹਦਾ ਮੁੱਲ ਕਾਲੇ
ਹੈ ਜੀ, ਇੱਕ ਸੱਤਰ ਮੰਗਦੇ ਆ।
ਇੱਕ ਲੱਖ ਸੱਤਰ ਹਜ਼ਾਰ। ਕਿੰਨੇ ਕਿਲੋ ਦਾ ਝੋਟੀ ਦੇ ਤੇ?
ਹੈ ਜੀ,
ਕਿੰਨੇ ਕਿਲੋ ਦਾ?
ਇਹ ਤੇ ਲਾਉਂਦੇ ਨੇ ਦੋਨਾਂ ਝੋਟੀਆਂ ਤੇ ਜੀ, ਇੱਕ ਤੀਹ ਤੀਹ ਲਾਉਂਦੇ ਨੇ, ਦੋ ਸੱਠ ਲਾਉਂਦੇ ਨੇ।
ਅੱਛਾ, ਤੂੰ ਕਿੰਨੇ ਮੰਗਦਾ?
ਮੇਰੀ ਝਾਕ ਹੋਰ ਆ ਜੀ ਥੋੜੀ ਜਿਹੀ।
ਤਿੰਨ ਦੀ ਹੈ। ਠੀਕ ਹੈ। ਲੈ ਦੋ ਝੋਟੀਆਂ ਇਹ ਨੇ। ਹੋਰ
ਹੋਰ ਵੇਚੀਆਂ ਜੀ ਤਿੰਨ ਝੋਟੀਆਂ ਆ ਵੇਚੀ ਜੀ।
ਕਿਹੜੀ ਵਿਕੀ ਹੈਗੀ ਕੋਈ ਹੋਰ ਖੜੀ ਆ? ਆਹ ਝੋਟੀ ਵੇਚੀ ਹੈ।
ਹਾਂ
ਕਿੱਥੋਂ ਦੇ ਨੇ ਲੈ ਲਈ ਬਾਈ ਇਹ? ਬਟਾਲੇ ਦੇ ਨੇ। ਠੀਕ ਹੈ। ਕਿੰਨੇ ਦੀ ਹੋਈ ਹੈ ਇਹ?
ਇੱਕ ਤੀਹ ਦੀ।
ਇੱਕ ਤੀਹ ਦੀ ਵੇਚੀ ਆ। ਠੀਕ ਆ। ਕਿੰਨਾ ਕੁ ਦੁੱਧ ਕਿੰਨਾ ਕੁ ਦੁੱਧ ਕੱਢਦੀ ਰਹੀ?
ਹਾਂ ਹੈ ਜੀ, ਦੁੱਧ ਪੰਦਰਾਂ ਕਿਲੋ ਸੀ, ਬੇਇੱਜ਼ਤੀ ਕਰਤੀ ਜੀ।
ਅੱਛਾ, ਖਾਲੀ ਕਰਦੇ।
ਹਾਂ ਜੀ,
ਠੀਕ ਆ। ਥੋੜੀ ਲੱਸੀ ਆ ਹਨਾ?
ਹਾਂ ਬਰੀਕ ਵਾਲੀ ਹੈ ਜੀ।
ਅੱਛਾ, ਬਰੀਕੀਆਂ ਬਹੁਤ ਨੇ ਹੈ,
ਹਾਂ
ਪਰ ਭਰ ਜੂਗੀ ਹਨਾ ਅਗਲੇ ਸੂਏ ਪਲੂਣ ਦੀ।
ਹਾਂ ਜੀ, ਹਾਂ ਹਾਂ ਜੀ,
ਠੀਕ ਆ, ਠੀਕ ਆ, ਠੀਕ।
ਸੌਦਾ ਹੁੰਦਾ ਤਾਂ ਯਾਰ ਹੋਇਆ ਉੱਧਰ ਸੌਦਾ ਹੁੰਦਾ ਉੱਧਰ ਵੀਡੀਓ ਜਿਹੜੀ ਕੱਟੀ ਦਾ ਸੌਦਾ ਕਰਦੇ ਬੰਦੇ ਗਾਹਕ ਬਾਹਰਲੇ ਨੇ, ਉਹਨਾਂ ਦੀ ਬਣਾ ਨਾਲ।
ਹਾਂ ਜੀ।
ਲੈ ਸੱਜਣੋ, ਆਹ ਝੋਟੀ ਬਾਈ ਕਹਿੰਦਾ ਇਹਦੀ ਵੀ ਬਣਾ ਦੇ ਵਿੱਚ। ਲੈ ਕਾਲੇ, ਮੋਬਾਈਲ ਨੰਬਰ ਬੋਲ ਦੇ ਤੇਰਾ।
ਉਨਾਨਵੇਂ ਸੱਤ ਸੌ ਉਣੱਤਰ ਸੱਤਰ ਛੇ ਸੌ ਅੱਠ।
ਅਠਾਨਵੇਂ ਸੱਤ ਸੌ ਉਣਹੱਤਰ ਸੱਤਰ ਛੇ ਸੌ ਅੱਠ। ਲੈ ਮੈਂ ਉਹਨੂੰ ਫੜਾ ਦੇ ਮੁੰਡੇ ਨੂੰ,
ਆਇਓ ਰੇ ਆ ਫੜੀ ਕਰਾਂ ਮੈਂ ਕਾ
ਆਹ ਲਾ ਦੇ ਵਿਚਾਲੇ ਉਹਨਾਂ ਦੇ ਜਾ ਕੇ।
ਸੌਦਾ ਹੁੰਦਾ ਹੈਗਾ ਜਾਂ ਕੋਲੇ।
ਆਹ ਝੋਟੀ ਵੇਚਤੀ ਹੈ।
ਹਾਂ, ਝੋਟੀ ਵੇਚ ਕੇ ਆ ਜਾ।
ਕਿੰਨੇ ਕਿਲੋ ਆਉਂਦੇ ਨੇ ਤੇ?
ਇਹ ਆ ਬਾਬੂ ਜੀ ਲੈ ਰਹੇ ਨੇ ਝੋਟੀ ਵੀਰੇ।
ਅੱਛਾ, ਲੈ ਸੱਜਣੋ, ਆਹ ਬਾਈ ਹੋਰੀ ਲੈ ਰਹੇ ਨੇ ਝੋਟੀ ਇਹ। ਹੋਰ ਜੀ ਠੀਕ ਹੋ?
हाँ जी, ठीक ठाक, बढ़िया जी।
ਕਿੰਨੇ ਕੁ ਲਾਤੇ? ਹਾਂ,
इससे ला दिया है एक लाख रुपए, एक दो दो हजार रुपया।
ਇੱਕ ਲੱਖ। ਅੱਛਾ, ਇੱਕ ਲੱਖ ਦੋ ਹਜ਼ਾਰ ਰੁਪਏ ਲਾਤਾ। ਇਹ ਕਿੰਨੇ ਮੰਗਦੇ ਨੇ?
ਅਸੀਂ ਮੰਗਦੇ ਇੱਕ ਲੱਖ ਵੀਹ ਹਜ਼ਾਰ ਦੀ ਕਹਿੰਦੇ ਆ।
तो मांग रहा एक तीस, एक चालीस।
ਇੱਕ। ਅੱਛਾ, ਠੀਕ ਆ।
हाँ,
ਕੱਟੀ ਹੁੰਦਾ ਸੌਦਾ
ਲੈ ਮੈਨੂੰ ਲੱਗਦਾ ਕੰਮ ਹੋ ਗਿਆ।
एक वो ली दूसरे वाली, वो ली एक बी की, वो परले वाली
ਅੱਛਾ, ਕਿੰਨੇ ਦੀ ਹੋ ਗਈ ਫਿਰ?
ਹੋ ਗਈ, ਇੱਕ ਲੱਖ ਪੰਦਰਾਂ ਹਜ਼ਾਰ ਦੀ ਹੋਈ ਆ ਹੁਣ ਬਾਬੂ ਜੀ।
ਅੱਛਾ ਅੱਛਾ, ਇੱਕ ਪੰਦਰਾਂ ਦੀ ਹੋ ਗਈ।
ये पंद्रह की हुई, एक ही लिया।
ਲੈ ਸੱਜਣੋ, ਬੱਚਾ ਲਾਉਂਦੇ ਨੇ।
ਇੱਕ ਝੋਟੀ ਆ ਲਈ ਹੈ।
अठारह किलो वाली है।
ਅੱਛਾ,
ये ली एक तीस की, एक तीस।
ਇੱਕ ਤੀਸ ਕੀ, ਠੀਕ ਹੈ।
दो परा ली, एक डेढ़ की लिया, एक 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 पैंतीस ली।
ਅੱਛਾ, ਕਿਤਨੇ ਲਈਆਂ ਨੇ?
ਆ ਲਾ ਲਓ
पांच ली, पांच पांच
ਕਿੰਨੀਆਂ ਲੈਣੀਆਂ ਨੇ?
ਸਪੀਕਰ ਲਾ ਲਓ ਕੋਈ ਮਾੜਾ ਜਿਹਾ ਹੋਰ ਬੋਲੋ।
ਕਿੰਨੀਆਂ ਲੈਣੀਆਂ? ਪੰਜ ਲੈਣੀਆਂ ਨੇ?
पांच एक और लेनी, छह लेनी है।
ਛੇ ਲੈਣੀਆਂ।
हम्म चार ले ली, दो और लेनी है।
ਹੁਣ ਤੱਕ ਕੈ ਲੈ ਲਈਆਂ? ਚਾਰ, ਦੋ ਰਹਿ ਗਈਆਂ, ਠੀਕ ਹੈ। ਲੈ ਸੱਜਣੋਂ, ਕਰਦੇ ਨੇ ਬਾਈ ਹੋਰੀ ਪਾਸ, ਸੌਦਾ ਹੋ ਗਿਆ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਤੂੰ ਵੇਚ ਦੂੰਗਾ ਉਰੀ ਇਹਨਾਂ ਦੀ ਨਫੇ ਨਾਲ।
ਆਹ ਦੇ ਬਾਬੂ ਨੇ ਇੱਕ ਪੰਦਰਾਂ ਦੀ ਲੈ ਲਈ ਆ।
ਮੈਂ ਤੋੜ ਕੇ ਨੀਚੇ ਲੈ ਨੰਬਰ ਵਾਲੀ ਵੀਡੀਓ ਬਣਾ ਬਈ।
ਬਣਾ ਦੀ, ਬਣਾ ਦੀ ਵੀਡੀਓ ਬਣਾ, ਐਨ ਵਧੀਆ,
ਸੇਠ ਕੀ ਵੀਡੀਓ ਐ बढ़िया बना दी, ਪਾ ਦੇ ਸਾਰੇ ਆਲ ਵਰਲਡ में ਵੀ ਹਾਂ ਰਾਮਪੁਰ ਤੋਂ बढ़िया बढ़िया ਝੋਟੀ ਲਈਆਂ।
ਠੀਕ ਹੈ। ਲੈ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਬੋਲੋ ਜੀ।
अठानवे एक सौ तीस पचानवे दो सौ आठ,
ਡੇਅਰੀ ਬਣਾ ਦੀ ਨਾਲ
ਅਠਾਨਵੇਂ ਇੱਕ ਸੌ ਤੀਹ ਪਚਾਨਵੇਂ ਪਚਾਨਵੇਂ ਦੋ ਸੌ ਅੱਠ, ਠੀਕ ਹੈ।
पचानवे दो सौ आठ।
ਡੇਅਰੀ ਆਪਣੀ?
ਡੇਅਰੀ ਹੈ।
ਡੇਅਰੀ ਹੈ।
ਕਿਤਨੇ ਪਸ਼ੂ ਹੈ ਇਸਮੇਂ?
हाँ, अठाई।
ਅਠਾਈ ਪਸ਼ੂ ਨੇ, ਠੀਕ ਹੈ।
हाँ, चौदह गया, चौदह में से।
ਕਿਹੜਾ ਏਰੀਆ ਆਪਣਾ? ਕਿਹੜਾ ਏਰੀਆ ਆਪਣਾ?
ਅੰਬਾਲਾ।
अम्बाला, जिला अम्बाला, गाँव जोली, तहसील नारायणगढ़।
ਅੱਛਾ, ਠੀਕ ਹੈ। ਗੱਲ ਲੈ ਲੱਗ ਗਿਆ ਸੱਜਣੋਂ ਪਾਸ ਕਰਨ, ਤੁਹਾਨੂੰ ਦਿਖਾ ਦਈਏ ਵੀ ਕੀ ਬਣ ਰਿਹਾ।
हम्म
ਲੈ ਲੈ ਮੋਲਾ ਗੱਡੀ ਦਾ ਕੋਈ ਇਹ ਉਹ ਨਵਾਂ ਆਇਆ ਮੁੰਡਾ ਏ।
हाँ भाई, कितना? हाँ हाँ, बस फिर उस भाई फिर देख कर करो, नहीं ना करो भाई।
ਓਏ ਹੋਰੀ ਅੰਕਲ ਨਾਲ ਬਾਤ ਫੋਟਾ ਕੋਈ ਨਹੀਂ ਯਾਰ ਭਾਈ ਯਾਰ ਰੌਲਾ ਪਈ ਜਾਂਦਾ ਨੂੰ ਤੁਹਾਨੂੰ ਸਾਰਾ
ਯਾਰ ਕਹਿ ਸੀ ਅੰਬਰ ਹਜ਼ਾਰ ਦੇ ਗਿਆ ਬਾਅਦ ਉਹਨੂੰ ਕਹਿ ਮੁੰਡਾ ਵੀ ਜਵਾਨ।
नहीं भाई है।
ਲਿਆਓ ਜੀ, ਲੈ ਮਾੜਾ ਜਿਹਾ ਇੱਧਰ ਹੋ ਜਾਓ।
ਬੋਲੋ ਜਿਹੜਾ ਮਰਜ਼ੀ ਤੋਲੋ।
ਆ ਪਾਣੀ ਲਾ ਲਓ ਜੀ। ਆ ਥਣਾ ਤੇ ਪਾਣੀ ਮਾਰ।
पानी मार भाई।
ਵੀਡੀਓ ਬਣਾ ਦੇ ਸਾਰੀ ਕੱਟੀ ਦੀ ਨਾਲੇ ਬਾਬੂ ਜੀ ਦੀ।
ਬਣਾ ਦੀ, ਬਣਾ ਦੀ,
ਝੋਟੀ ਕੀ ਵੀਡੀਓ ਬਣਾ ਦੇ बढ़िया जी।
ਝੋਟੀ ਤੋੜ ਕੇ ਬਣਾਤੀ।
हाँ, बढ़िया ਝੋਟੀ की ਵੀਡੀਓ ਬਣਾ ਦੇ, ਆ ਦੇਖ।
ਪਹਿਲਵਾਨ ਕੱਟੀ ਆ, ਥਾਣਾ ਤੇ ਕੀ ਕੱਟੀ ਦਾ ਕਿਹੜਾ ਲੱਗਿਆ ਅਸੀਂ ਕਹਿੰਦੇ ਹਾਂ ਚੰਗੀ ਚੀਜ਼ ਲੈ ਜਾਓ, ਐਡੀ ਦੂਰੋਂ ਆਏ ਹੋ। ਉਹ ਮੁੰਡਾ ਨਵਾਂ ਆਇਆ ਜੀ, ਉਹਨੂੰ ਮਾੜਾ ਜਿਹਾ ਪਤਾ ਨਹੀਂ।
ਚੰਗੀ ਲੈ ਦੁਬਾਰਾ ਫਿਰ ਯਾਦ ਕਰੋ।
ਕੋਈ ਬਾਤ ਨਹੀਂ ਭਈਆ ਯਾਰ, ਫੇਰ ਬਾਈ ਪਿਆਰ ਨਾਲ ਪਿਆਰ ਸੇ ਕਰ ਲੈ ਯਾਰ, ਹੋਰ ਬਾਤ
ਸੀਲ ਬਹੁਤ ਆ ਝੋਟੀ ਹੈ ਨਾ।
ਬਾਹਲੀ ਸੀਲ ਸਾਊ ਝੋਟੀ ਯਾਰ, ਨਜਾਇਜ਼ ਚੰਗੀ ਵਾਲਾ ਮੂੰਹ ਚੋਂ ਵੀ ਦੋ ਦੰਦਾਂ ਵਾਲੇ।
ਹੂੰ, ਅੱਛਾ,
ਹਾਂ, ਦੋ ਦੰਦਾਂ ਹੀ ਵਾਲੇ ਮੂੰਹ ਚੋਂ।
मुँह तो दो दंद है,
ਹਾਂ, ਸਾਫ ਸੁਥਰੀ ਕੱਟੀ ਹੈ।
ਪੀ ਲੈ ਚਾਰਾਂ ਦਾ ਪੀ ਲੈ।
कुछ नहीं है।
ਉਹ ਸਾਰੀ ਚੋਲਾ ਬਾਪੂ ਕੱਟੀ ਬਾਹਲੀ ਖਰੀ ਨਜਾਇਜ਼ ਬਣਨਾ ਕੱਟੀ ਨੇ।
ਸੂਈ ਕਿਆ ਕਿਤਨਾ ਦੀ ਆ?
ਸੂਈ ਨੂੰ ਹਫਤਾ ਕੁ ਹੋ ਗਿਆ ਅੱਜ, ਮਗਰ ਕੱਟਾਗਾ।
ਅੱਛਾ, ਸੂਈ ਨੂੰ ਹਫ਼ਤਾ ਹੋ ਗਿਆ। ਅੱਛਾ, ਮਗਰ ਕੱਟ।
ਕਿਹੜੀ ਜਗ੍ਹਾ ਜਾਣੀ ਹੈ ਬਾਬੂ ਜੀ? ਕਿਹੜੀ ਜਗ੍ਹਾ ਜਾਣੀ ਹੈ ਜੀ ਕੱਟੀ?
ये जानी है जी अम्बाले जोली गांव
ਅੰਬਾਲੇ ਅੰਬਾਲੇ
ਅੰਬਾਲੇ, ਠੀਕ ਹੈ ਜੀ।
पड़ता है, अम्बाले में जोली गांव।
ਜੌਲੀ,
ਜੋਲੀ ਗਾਉਂ ਜਾਣੀ ਹੈ, ਜੋਲੀ ਗਾਉਂ।
हम्म
ਠੀਕ ਹੈ।
ਤੋੜ ਦੇ ਕਾਲੇ, ਤੋੜ ਦੇ,
ਲੈ ਹੋ ਗਈ ਪਾਸ ਜੀ,
ਹੋਰ ਵੀ।
हाँ जी, होगी होगी
ਠੀਕ ਹੈ।
ਤੋੜ ਦੇ।
ਲੈ ਸੱਜਣੋ, ਝੋਟੀ ਹੋ ਗਈ ਪਾਸ।
होगी भाई, पास होगी, पास होगी।
ਇੱਕ ਲੱਖ ਪੰਦਰਾਂ ਹਜ਼ਾਰ ਦਾ ਸੌਦਾ ਹੋਇਆ ਸੱਜਣੋ।
ਬਹਿ ਜਾਓ ਉਰੇ ਆ ਜਾਓ ਜੀ।
ਲਓ ਦੇਖ ਲਓ, ਕੱਟੀ 'ਚ ਬਰੀਕੀਆਂ ਬਹੁਤ ਨੇ, ਛੋਟੇ ਸਿੰਗ ਦੀ ਆ, ਪੂਰੀ ਸ਼ਕੀਨ ਕਹਿ ਸਕਦੇ ਆਪਾਂ, ਪੂਰੀ ਸ਼ਕੀਨੀ ਕੱਟੀ ਆ।